ਫਗਵਾੜਾ ਦੇ ਅਰੋੜਾ ਕਲੋਨੀ ਮਸਤ ਨਗਰ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਦੋ ਮਹਿਲਾਵਾਂ ਸਮੇਤ ਚਾਰ ਵਿਅਕਤੀਆਂ ਉੱਪਰ ਘਰ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ, ਕਾਰ, ਮੋਟਰਸਾਈਕਲ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਪੀੜਤ ਵਿਅਕਤੀ ਅਨੁਸਾਰ ਉਕਤ ਸਾਰੇ ਮਾਮਲੇ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੋ ਮਹਿਲਾਵਾਂ ਤੇ ਦੋ ਹੋਰ ਵਿਅਕਤੀ ਘਰ ਅੰਦਰ ਦਾਖਲ ਹੁੰਦੇ ਪਏ ਸਾਫ਼ ਦਿਖਾਈ ਦੇ ਰਹੇ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਵਿਅਕਤੀ ਸੰਦੀਪ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਨੂੰ ਦਿੱਲੀ ਚੜਾਉਣ ਵਾਸਤੇ ਗਿਆ ਸੀ ਤੇ ਪਿੱਛੋਂ ਉਸਨੇ ਆਪਣੀ ਮਕਾਨ ਦੀ ਚਾਬੀ ਆਪਣੇ ਗੁਆਂਢਣ ਇੱਕ ਮਹਿਲਾ ਨੂੰ ਦੇ ਦਿੱਤੀ ਤੇ ਕਿਹਾ ਕਿ ਉਹਨਾਂ ਦੇ ਰਿਸ਼ਤੇਦਾਰ ਆਉਣਗੇ ਤੇ ਉਹਨਾਂ ਨੂੰ ਕੱਪੜੇ ਕੱਢ ਕੇ ਦੇ ਦਿਓ। ਉਹਨਾਂ ਕਿਹਾ ਕਿ ਉਕਤ ਮਹਿਲਾ ਨੇ ਇੱਕ ਹੋਰ ਮਹਿਲਾ ਤੇ ਦੋ ਵਿਅਕਤੀਆਂ ਨਾਲ ਮਿਲ ਕੇ ਉਸ ਦੇ ਘਰ ਵਿੱਚੋਂ ਕੀਮਤੀ ਸਮਾਨ ਤੋਂ ਇਲਾਵਾ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰ ਲਈ, ਜਿਸ ਨਾਲ ਉਸ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਦੌਰਾਨ ਉਹਨਾਂ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੂਚਿਤ ਕਰਦਿਆਂ ਇਨਸਾਫ ਦੀ ਗੁਹਾਰ ਲਗਾਈ ਹੈ।
ਕੀ ਨਾਂ ਜੀ ਆਪਣਾ?
ਮੇਰਾ ਭਾਜੀ ਸੰਦੀਪ ਸਿੰਘ ਨਾਮ ਆ, ਉਰਫ ਸਿੱਪੀ।
ਹਾਂਜੀ। ਸਰ, ਕਿੱਥੇ ਰਹਿੰਦੇ ਆਪਾਂ?
ਇਹ ਅਰੋੜਾ ਕਲੋਨੀ ਮਸਤ ਨਗਰ ਭਾਜੀ।
ਸਰ, ਕੀ ਮਾਮਲਾ ਕੀ ਸਾਰਾ ਜਿਹੜਾ?
ਮਾਮਲਾ ਭਾਜੀ ਇਹ ਆ ਵੀ ਮੈਂ ਆਪਣੀ ਵਾਈਫ ਨੂੰ ਚੜਾਉਣ ਗਿਆ ਸੀ ਦਿੱਲੀ, ਠੀਕ ਆ ਜੀ। ਦਿੱਲੀ ਚੜਾਉਣ ਗਿਆ ਸੀ ਅਤੇ ਮੈਂ ਘਰ ਲੋਕ ਲਾ ਕੇ ਗਿਆ ਸੀਗਾ ਅਤੇ ਇੱਥੇ ਗੁਆਂਢੀਆਂ ਨੂੰ ਚਾਬੀ ਦੇ ਦਿੱਤੀ ਸੀ, ਉਹਦਾ ਨਾਂ ਹੈਗਾ ਗੀਤਾ। ਉਹਨੂੰ ਅਸੀਂ ਕਹਿ ਕੇ ਗਏ ਸੀ ਵੀ ਮੇਰੇ ਸਹੁਰੇ ਪਰਿਵਾਰ ਦੇ ਵਿੱਚੋਂ ਕਿਸੇ ਨੇ ਸਮਾਨ ਲੈਣ ਆਉਣਾ, ਸਿਰਫ ਕੱਪੜੇ ਲੈਣ ਆਉਣਾ, ਵੀ ਉਹਨਾਂ ਨੂੰ ਕੱਪੜੇ ਕੱਢ ਕੇ ਉਹਨਾਂ ਨੂੰ ਭੇਜ ਦੇਈ। ਇਹਨਾਂ ਨੇ ਭਾਜੀ ਕੀ ਕੀਤਾ ਵੀ ਇੱਥੇ ਇੱਕ ਮੁੰਡਾ ਸ਼ੇਰਾ, ਚੰਦੂ ਉਹਨੂੰ ਕਹਿੰਦੇ ਆ, ਹਰੀਆਬਾਦ ਦਾ ਆ, ਉਹ ਨਾਲ ਆਇਆ ਅਤੇ ਸਮਾਨ ਸਮੂਨ ਉਹਦੇ ਨਾਲ ਕੋਈ ਮੁੰਡਾ ਆਇਆ ਅਤੇ ਉਹ ਆਏ ਅਤੇ ਭਾਜੀ ਮੇਰਾ ਜੋ ਘਰ ਦਾ ਰਾਸ਼ਨ ਪਾਣੀ ਸਾਰਾ ਲੈ ਗਏ, ਗੱਡੀ ਲੈ ਗਏ, ਮੋਟਰਸਾਈਕਲ ਲੈ ਗਏ। ਅਸੀਂ ਫਿਰ ਦਰ ਦਰਖਾਸਤ ਵਗੈਰਾ ਦਿੱਤੀ ਸਤਨਾਮਪੁਰੇ ਥਾਣੇ ਦੇ ਵਿੱਚ ਅਤੇ ਕੱਲ੍ਹ ਦਿੱਤੀ ਸੀਗੀ ਅਤੇ ਅੱਜ ਸਵੇਰ ਦੇ ਉਹਨਾਂ ਨੂੰ ਫੋਨ ਕਰੀ ਜਾਂਦੇ ਆ।
ਸਰ, ਜਿਹੜੀ ਗੱਡੀ ਕਿਹੜਾ ਮਾਡਲ ਆ ਉਹਦਾ, ਕਿਹੜਾ ਨੰਬਰ ਆ ਉਹਦਾ ਗੱਡੀ ਦਾ?
ਗੱਡੀ ਭਾਜੀ ਗਿਆਰਾਂ ਮਾਡਲ ਆ।
ਨੰਬਰ ਕੀ ਆ ਉਹਦਾ?
ਨੰਬਰ ਉਹਦਾ ਹੈਗਾ ਆ ਸੱਤ ਸੌ ਤੀਹ, ਅੰਮ੍ਰਿਤਸਰ ਨੰਬਰ ਆ। ਜਿਹੜਾ ਮੋਟਰਸਾਈਕਲ ਆ ਉਹ ਆਪਣੇ ਫਗਵਾੜੇ ਦਾ ਨੰਬਰ ਆ, ਉਹਦਾ ਹੈਗਾ ਪਝੱਤਰ ਇਕਾਹਠ।
ਅਤੇ ਜੇ ਜਿਹੜੇ ਵਿਅਕਤੀ ਨੇ ਲੈ ਕੇ ਗਏ ਉਹਦਾ ਨਾਮ ਵਗੈਰਾ ਕੁਛ ਹੈ?
ਇਹ ਜਿਹੜੇ ਲੈ ਕੇ ਗਏ ਆ ਭਾਜੀ, ਇੱਕ ਦਾ ਨਾਂ ਹੈਗਾ ਚੰਦੂ, ਹਰੀਆਬਾਦ ਬਾਲਮੀਕ ਮੁਹੱਲੇ ਰਹਿੰਦਾ, ਠੀਕ ਆ ਜੀ।
ਹਾਂਜੀ। ਹੂੰ।
ਇੱਕ ਦਾ ਨਾਮ ਹੈਗਾ ਰਾਜੂ, ਇੱਕ ਕੁੜੀ ਆ ਉਹਦਾ ਨਾਮ ਹੈਗਾ ਆ ਗੀਤਾ, ਅਤੇ ਜਿਹਨੇ ਜਿ ਚਾਬੀ ਜਿਹਨੇ ਦਿੱਤੀ ਆ ਉਹਦਾ ਨਾਮ ਹੈਗਾ ਆ ਗੀਤਾ, ਅਤੇ ਜਿਹੜੀ ਨਾਲ ਆਈ ਸੀ ਉਹਦਾ ਨਾਮ ਹੈਗਾ ਮਣੀ।
ਅਤੇ ਸਰ, ਗਹਿਣਾ ਵਗੈਰਾ ਵੀ ਕੋਈ ਲੈ ਗਿਆ?
ਨਹੀਂ, ਕੈਸ਼ ਸੀਗਾ ਥੋੜ੍ਹਾ ਜਿਹਾ।
ਕੈਸ਼ ਕਿੰਨਾ ਸੀ ਸਰ?
ਭਾਜੀ ਉਹ ਸੀਗਾ ਤੀਹ ਪੈਂਤੀ ਚਾਲੀ ਹਜ਼ਾਰ ਰੁਪਈਆ ਸੀਗਾ।
ਕੈਸ਼ ਵੀ ਲੈ ਗਏ?
ਕੈਸ਼ ਵੀ ਲੈ ਗਏ ਅਤੇ ਗੁੜੀਆ ਦੀ ਗੁੱਲਕ ਵੀ ਤੋੜ ਕੇ ਲੈ ਗਏ।
ਅਤੇ ਤੁਹਾਨੂੰ ਕਿੱਦਾਂ ਫਿਰ ਪਤਾ ਲੱਗਾ?
ਭਾਜੀ ਜਦੋਂ ਆਏ ਕੈਮਰੇ ਚੈੱਕ ਕੀਤੇ ਸਾਰੇ।
ਕੈਮਰੇ ਸੀ ਸੀ ਟੀ ਕੈਮਰੇ 'ਚ ਆਏ ਇਹ ਬੰਦੇ?
ਹਾਂਜੀ, ਆਇਓ ਆ।
ਕਿੰਨੇ ਵਿਅਕਤੀ ਆ ਰਹੇ?
ਇਹ ਭਾਜੀ ਇੱਕ ਚੰਦੂ ਆ ਰਿਹਾ ਅਤੇ ਇੱਕ ਮਣੀ ਆ ਰਹੀ ਆ ਅਤੇ ਉਹਦਾ ਭਰਾ ਆ ਰਿਹਾ ਆ ਅਤੇ ਜਿਹਨਾਂ ਕੋਲ ਚਾਬੀ ਸੀ ਉਹ ਵੀ ਆ ਰਹੇ ਆ ਅਤੇ ਇੱਕ ਉਹਨਾਂ ਦੇ ਨਾਲ ਉਹਨਾਂ ਦੀ ਮੰਮੀ ਸੀ, ਉਹ ਵੀ ਆ ਰਹੇ ਆ।
ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਸ਼ਿਕਾਇਤ ਕੀਤੀ ਹੋਈ ਆ ਭਾਜੀ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਮੌਕੇ 'ਤੇ ਪੁਲਿਸ ਆਈ ਸੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੰਗ ਭਾਜੀ ਬਸ ਇਨਸਾਫ ਚਾਹੀਦਾ ਭਾਜੀ।
ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਟੋਟਲ ਭਾਜੀ ਹੋ ਗਿਆ ਆ, ਹਜੇ ਮੋਟਰਸਾਈਕਲ ਵੀ ਨਵਾਂ ਹੀ ਲਿਆ, ਦੋ ਹਜ਼ਾਰ ਤੇਈ ਮਾਡਲ ਆ।
ਨੰਬਰ ਵਗੈਰਾ ਹੈ ਉਹਦਾ?
ਹਾਂਜੀ, ਪੀ ਬੀ ਛੱਤੀ ਕੇ ਪਝੱਤਰ ਇਕਾਹਠ।
ਅਤੇ ਤੁਸੀਂ ਦਿੱਲੀ ਤੋਂ ਕਦੋਂ ਵਾਪਸ ਆਏ?
ਦਿੱਲੀ ਤੋਂ ਭਾਅ ਜੀ ਮੈਂ ਕੱਲ੍ਹ ਆਇਆ ਨੌ ਨੌ ਕੁ ਵਜੇ।
ਅਤੇ ਲੋਕ ਵਗੈਰਾ ਟੁੱਟੇ ਹੋਏ ਸੀਗੇ?
ਨਹੀਂ, ਲੋਕ ਭਾਅ ਜੀ ਉਹ ਫੇਰ ਲੋਕ ਲਾ ਗਏ ਸੀ, ਚਾਬੀ ਤੁਹਾਨੂੰ ਦੱਸਿਆ ਇੱਥੇ ਦੇ ਕੇ ਗਏ ਸੀ ਅਸੀਂ।
ਠੀਕ।
ਜਿਹਨਾਂ ਨੂੰ ਜਿਹਨੂੰ ਚਾਬੀ ਦਿੱਤੀ ਸੀ, ਗੀਤਾ ਉਹਦਾ ਨਾਮ ਆ, ਉਹ ਵੀ ਨਾਲ ਇੱਥੇ ਖੜ੍ਹੀ ਸੀ।
ਉਹ ਵੀ ਇੱਥੇ ਦੇ ਰਹਿਣ ਵਾਲੇ ਵਿਅਕਤੀ ਹੈ?
ਹਾਂਜੀ।
ਨਹੀਂ, ਉਹ ਕਿਰਾਏ ਕਰੂਏ 'ਤੇ ਰਹਿੰਦੇ ਜਾਂ ਕੋਈ?
ਨਹੀਂ ਨਹੀਂ, ਉਹਨਾਂ ਦਾ ਆਪਣਾ ਘਰ ਆ ਇੱਥੇ ਨਾਲ ਦੀ ਗਲੀ 'ਚ ਹੀ।